Sarbjit sangrurvi ਦੀ ਕਵਿਤਾ। ਬੁਰਿਆਂ ਦੀ ਸੰਗਤ ਵਿੱਚ ਬਹਿ ਕੇ ਜੀ, ਸੰਗਤ ਵਿੱਚ ਬਹਿ ਕੇ ਜੀ, ਬੁਰਿਆਂ ਦੀ ਸੰਗਤ ਵਿੱਚ ਬਹਿ ਕੇ ਜੀ, ਹੋਈ ਜਾਂਦੇ ਹੋ ਨਿਤ ਖਰਾਬ, ਨਿਤ ਖਰਾਬ। ਤੁਸੀਂ ਸਵੇਰੇ ਸਵੇਰੇ, ਤੁਸੀਂ ਸਵੇਰੇ ਸਵੇਰੇ। ਕਦੇ ਤਾਂ ਤੁਸੀਂ ਪੜ੍ਹੀ ਹੋਣੀ ਏ ਸ਼ਾਇਦ ਏਕਤਾ ਤੇ ਪਿਆਰ ਵਾਲੀ ਕਿਤਾਬ ਤੁਸੀਂ ਸਵੇਰੇ ਸਵੇਰੇ, ਸਵੇਰੇ ਸਵੇਰੇ। ਤਿਆਗ ਕੇ ਤੁਸੀਂ ਪੱਛਮੀ ਰਿਵਾਜਾਂ ਲਿਬਾਸਾਂ ਨੂੰ, ਰਿਵਾਜਾਂ ਲਿਬਾਸਾਂ ਨੂੰ, ਰਿਵਾਜਾਂ ਲਿਬਾਸਾਂ ਨੂੰ, ਬਹੁਤਾ ਮੋਹ ਪਾਓ ਨਾਲ ਪੰਜਾਬ ਤੁਸੀਂ ਸਵੇਰੇ ਸਵੇਰੇ, ਤੁਸੀਂ ਸਵੇਰੇ ਸਵੇਰੇ। ਕਿੱਧਰੋਂ ਆ ਰਹੇ ਹੋ ਜਨਾਬ ਤੁਸੀਂ ਸਵੇਰੇ ਸਵੇਰੇ? ਕਿੱਧਰੋਂ ਆ ਰਹੇ ਹੋ ਜਨਾਬ ਤੁਸੀਂ ਸਵੇਰੇ ਸਵੇਰੇ?